ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 6 ਨਗ ਆ, ਜਿਨ੍ਹਾਂ ਚੋਂ 4 ਗਾਵਾਂ ਨੇ ਤੇ 2 ਵੱਛੀਆਂ ਨੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਗੁਰਦਿੱਤ ਸਿੰਘ ਆ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
7901755663 ਜੀ।
ਠੀਕ ਹੈ ਵੀਰੇ, ਕਿੰਨੇ ਨਗ ਆ ਜੀ ਅੱਜ?
ਨਗ ਬਈ ਮੇਰੇ ਕੋਲ ਹੁਣ ਰਹਿ ਗਏ 4 ਗਾਂਆਂ ਤੇ 2 ਵੱਛੀਆਂ, 4 ਵਹਿੜਾਂ ਵੇਚਤੀਆਂ ਹੁਣ ਸੁਬਾਹ, 8 ਵਹਿੜਾਂ ਸੀ।
ਠੀਕ ਹੈ ਵੀਰੇ, ਕਿੱਧਰੋਂ ਸ਼ੁਰੂ ਕਰਨਾ ਜੀ?
ਆ ਜਰਸੀ ਵਹਿੜ ਤੋਂ ਲੱਗ ਗਏ ਨੇ ਜੀ।
ਸੂਆ ਕਿੰਨਵਾਂ ਜੀ?
ਇਹ ਰੀਜਨਲ 4 ਦੰਦ ਆ ਜੀ, ਦੰਦ ਪੱਟ ਕੇ ਵੀਡੀਓ 'ਚ ਵਿਖਾਵਾਂਗੇ। ਸੂਆ ਦੂਜਾ ਵਾ,
ਸੂਆ ਦੂਜਾ ਜੀ। ਠੀਕ ਹੈ, ਸਮਾਂ ਕਿੰਨਾ ਲੈਂਦੀ ਹੈ ਜੀ ਡੇਟ ਮੁਤਾਬਕ?
ਸਮਾਂ 10 ਦਿਨ ਪਏ ਜੀ। ਹਾਂਜੀ, ਪੂਰੇ ਐ ਨੀ ਵੀ ਲੱਸੀ ਜੀ ਆ, ਹੰਬੀ ਜੀ ਆ, ਚੌਂਕ ਦੌਂਕ ਵਾਲੀ ਆ, ਲੇਵੇ ਭਾਂਡੇ ਵਾਲੀ ਵੈੜ ਆ, ਜਰਸੀ ਕਤੂਰਾ ਨਹੀਂ।
ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ। ਕਿੰਨਾ ਕੁ ਪਾਜੂ ਦੁੱਧ ਜੀ? ਚਮਕ ਦਮਕ ਵਾਲੀ ਹੈ। ਠੀਕ ਹੈ ਵੀਰੇ, ਬਾਕੀ ਚੈੱਕ ਵੀ ਕਰਵਾ ਦਿੰਨੇ ਤੁਹਾਨੂੰ। ਲਓ ਜੀ, ਕਰ ਲਓ ਥਣ ਕੱਲਾ ਕੱਲਾ ਨਿਖੜਵਾ। ਕਿੰਨਾ ਕੁ ਪਾਜੂ ਕਰਮ ਵਾਲੀ ਦੁੱਧ?
ਦੁੱਧ ਬਈ ਜਿਹਤੋਂ ਲਈ ਉਹਨੇ ਪਹਿਲੇ ਸੂਏ 16 ਲੀਟਰ ਦੁੱਧ ਚੋਇਆ, ਐਤਕੀ ਕੋਈ ਸੇਵਾ ਨਾ ਬਈ 20 ਵੀ ਚੋ ਸਕਦਾ ਤੇ ਜੇ ਨਾ ਸੇਵਾ ਕਰੂ ਬਈ 10 ਵੀ ਦੇ ਸਕਦੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰੇ,
ਜਿਹੜੀ ਗੱਲ ਆ ਵੈੜ ਦੇ ਭਾਰ ਪਿੱਛੇ ਦੀ ਤੇ ਵਜਨ ਦੀ ਥਣਾਂ ਦੀ ਗਾਰੰਟੀ ਆ।
ਥਣਾਂ ਦੀ। ਠੀਕ ਹੈ ਵੀਰੇ, ਸਹੀ ਗੱਲ ਆ।
ਵਜਨ ਵਿਖਾ ਦੇ ਕਿੰਨਾ ਆਪ ਹੀ,
ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ, ਤਿਆਰੀ ਸੋਹਣੀ ਕਰਦੀ ਆਉਂਦੀ ਹੈ ਜੀ।
ਸੁਨੱਖੀ ਬਹੁਤ ਆ।
ਦੇਣਾ ਬਾਈ ਦੱਸਦਾ ਕਿ ਹਜੇ ਲੈ ਜੂਗੀ ਜੀ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਮਾਲਕਾਂ ਨੇ ਦੱਸਿਆ ਕਿ ਪਿਛਲੇ ਸੂਏ 16 ਕਿਲੋ ਦੁੱਧ ਚੋਇਆ ਵਾ, ਐਤਕੀ ਯਾਰ ਉਮੀਦ ਪਲੱਸ ਦੀ ਆ।
ਮੂੰਹ ਵਿਖਾ ਦੇ
ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਟਮਕਣਾ ਜਾਂ ਵੈਸੇ ਹੀ ਆ ਜੀ।
ਇਹਦਾ ਵੈਸੇ ਹੀ
ਠੀਕ ਆ ਵੀਰੇ, ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾ। ਮੇਨ ਗੱਲ ਬਾਈ ਕਹਿੰਦਾ ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ, ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ।
ਲੰਮੀ ਤੋਰ ਦੇ, ਲੰਮੀ ਤੋਰ ਦੇ, ਵਜਨ ਬਾਹਲਾ ਵੱਛੀ ਚ।
ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤਿਆਰੀ ਬਹੁਤ ਸੋਹਣੀ ਕਰਦੀ ਹੁੰਦੀ ਆ, ਗਿੱਠ ਵਾਂਗੂ ਤਾਂ ਹਜੇ ਹਵਾਨੇ 'ਚ ਝੋਲ ਹੀ ਫਿਰਦੀ ਆ। ਜਦੋਂ ਜਮਾ ਕਰਮ ਵਾਲੀ ਤਿਆਰ ਹੋਈ ਆ, ਸਾਰੀਆਂ ਬਲਟ ਲਾ ਕੱਢ ਲੈਣੀਆਂ। ਅੱਗੇ ਨੂੰ ਵੀ ਤੱਕ ਚੰਗੀ ਆ ਤੇ ਬੈਕ ਸਾਈਡ ਨੂੰ ਵੀ ਹਵਾਨੇ ਦੀ ਚੰਗੀ ਆ।
ਇੱਕ ਹੋਰ ਚੀਜ਼ ਵਿਖਾਉਣੀ ਬਰਾੜਾ, ਜੇ ਵੈੜ ਦੇ ਕੋਈ ਬਿਮਾਰੀ ਦਾ ਧੱਫੜ ਨਿਸ਼ਾਨ ਹੋਵੇ ਉਹਦੀ ਆਪਾਂ ਗਾਰੰਟੀ ਹੋਊਗੀ।
ਹਾਂਜੀ ਹਾਂਜੀ, ਇਹ ਕੀ
ਆਹ ਚਟਾਂ ਤਾਂ ਵੈਸੇ ਹੀ ਆ, ਉਹੀ ਪ੍ਰਿੰਟ 'ਚ ਹੀ ਆ,
ਲਓ ਜੀ।
ਠੀਕ ਹੈ ਨਾ। ਇਹ ਆ ਮਾੜਾ ਉੱਤੇ ਤੂੰ ਵੀ ਹੱਥ ਫੇਰ ਕੇ ਵਿਖਾ ਲਿਆ, ਅਗਲਾ ਯਕੀਨ ਕਰ ਜਾਂਦਾ, ਠੀਕ ਹੈ ਨਾ।
ਠੀਕ ਹੈ ਵੀਰੇ, ਹੈ ਨੀ ਰੜਕਦਾ ਨੀ ਗਾ ਜਾਨੀ ਹੈ।
ਉਹ ਰੜਕਣ ਵਾਲਾ ਕੰਮ ਹੈ ਨਹੀਂਗਾ, ਉਹ ਚਟਾਂਕ ਆ, ਹਾਂ ਧਫੜੀ ਹੈ ਨਹੀਂਗੀ।
ਠੀਕ ਆ, ਉਹ ਤਫੜੀ ਹੈ ਨੀ ਗੀ, ਇਹ ਨਿਸ਼ਾਨ ਜ਼ਰੂਰ ਆ ਪਰ ਉਹਨੂੰ ਤਫੜੀ ਨੀ ਆਪਾਂ ਕਹਿ ਸਕਦੇ ਜੀ।
ਹਾਂ ਹਾਂ ਤੋਰ ਦੇ
ਨਿਸ਼ਾਨ ਜ਼ਰੂਰ ਪਏ ਵੇ ਆ, ਬਾਕੀ ਚੈੱਕ ਕਰ ਸਕਦੇ ਹੋ, ਸਾਰੀ ਬੋਡੀ ਤੇ ਹੀ ਆ ਨਿਸ਼ਾਨ ਤੇ, ਪਰ ਆਏ ਨੀ ਗਾ ਬਈ ਕੱਲ ਨੂੰ ਇਹ ਜ਼ਖਮ ਬਣ ਜਾਣਗੇ, ਉਹ ਗੱਲ ਨੀ।
ਵੀ ਜਾਂ ਧੱਫੜ ਹੋਵੇ ਉਹ ਧੱਫੜ ਦੀ ਵੀ ਗਾਰੰਟੀ ਆ।
ਹਾਂ ਬਈ ਜ਼ਖਮ ਨਹੀਂ ਬਣਦੇ ਤਾਂ ਵੈਸੇ ਹੀ ਇਹ ਰਹਿਣਗੇ ਆਈ।
ਹਾਂ
ਠੀਕ ਹੈ ਵੀਰੇ, ਤੇ ਜਾਇਜ਼ ਜੀ ਡਿਮਾਂਡ ਜੀ ਇਹਦੀ?
ਬਾਈ, ਜੇ ਤਾਂ ਇਹ ਚੀਜ਼ ਨਾ ਹੁੰਦੀ ਤਾਂ ਵੱਛੀ ਦਾ ਮੁੱਲ 68-70 ਹਜ਼ਾਰ ਰੁਪਈਆ ਹੋਣਾ, ਤੈਨੂੰ ਵੀ ਪਤਾ, ਠੀਕ ਆ।
ਹਾਂਜੀ, ਸਹੀ ਗੱਲ ਹੈ ਜੀ।
ਆਪਾਂ ਵੈੜ ਜਿਹੜਾ ਅੱਜ ਦਾ ਮੁੱਲ ਆ, ਆਪਾਂ ਵੀ ਵੇਖ ਕੇ ਲਈਏ, ਵੇਖ ਕੇ ਦੇਣੀ ਆ, 55,000 ਦੀ ਵੱਛੀ ਦੇ ਦਾਂਗੇ, ਮਾਨਤਾਨ ਹੋ ਜੂਗਾ ਜੀ।
ਹਾਂਜੀ, ਠੀਕ ਹੈ, ਹੋ ਜੂ ਮਾਨਤਾਨ ਜੀ। ਠੀਕ ਹੈ, ਠੀਕ ਹੈ ਵੀਰੇ। 2 ਨੰਬਰ ਨਾਲ ਕਿਹੜਾ ਜੀ?
ਆ ਵੱਡੀ ਵੈੜ ਤੋਰਾ ਪੰਜਾਬ ਵਾਲੀ ਜਰਸੀ,
ਵੱਡੀ ਵੈੜ ਜਰਸੀ ਜੀ। ਸੂਆ ਕਿੰਨਵਾਂ ਜੀ ਇਹਦਾ?
ਸੂਆ ਰੀਨਲ ਦੂਜਾ, 6 ਦੰਦ ਦਾ, ਗਾਲਾ ਕਰਦੀ ਵਿਖਾ ਦੇ,
ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ। ਸਮਾਂ ਕਿੰਨਾ ਕੁ ਲੈਂਦੀ ਆ?
ਪਰਾਂ ਨੂੰ ਲੈ ਜੀ। ਸਮਾਂ 10 ਦਿਨ ਪਏ ਡੇਟ ਨੂੰ ਤਾਂ।
ਡੇਟ ਮੁਤਾਬਕ ਖੁੱਲੇ ਹੀ ਪਏ ਫਿਰ ਤਾਂ 10 ਦਿਨ। ਕਿੰਨਾ ਕੁ ਬਾਜੂ ਦੁੱਧ?
ਪਰ ਜਰਸੀ ਜਿਹਨੇ ਲੈਣੀ ਆ, ਅਗਲਾ ਕਹਿੰਦਾ ਪੰਜਾਬ ਵਾਲੀ, ਇਹ ਪੰਜਾਬ ਵਾਲੀ ਆ, ਬੜਾ ਵਿਖਾ ਦੇ ਸਾਰੀ।
ਇੱਧਰ ਨੂੰ ਲੈ ਚੱਲੀ ਵੀਰੇ। ਵਜਨ, ਕੱਦ, ਵੇਲ ਤੇ ਤਿਆਰੀ ਬਹੁਤ ਕਮਾਲ ਦੀ ਆ। 10 ਦਿਨ ਪਏ ਆ ਜੀ, ਤੇ 10 ਦਿਨਾਂ ਨੂੰ ਤਾਂ ਤੁਹਾਨੂੰ ਵੀ ਪਤਾ ਬਈ ਜਿੰਨਾ ਹਵਾਨਾ ਹੋਣਾ ਤੇ ਇਹਦੋਂ ਡਬਲ ਕਰ ਲੈਣਾ ਹੈਗਾ ਜੀ। ਬਾਕੀ ਥਣਾਂ ਦੀ ਇਹਦੀ ਵੀ ਗਾਰੰਟੀ ਜੀ।
ਗਾਰੰਟੀ ਹੋਊ ਜੀ, ਗਾਰੰਟੀ ਬਿਲਕੁਲ ਜੀ।
ਠੀਕ ਹੈ ਵੀਰੇ, ਲੈ ਚੱਲੀ ਵੀਰੇ। ਚਮਕ ਦਮਕ ਵਾਲੀ ਆ, ਵਜਨ ਵਜੂਦ ਵਾਲੀ ਆ ਜੀ। ਥਣ ਇੱਧਰਲੇ ਪਾਸੇ ਤੋਂ ਵੀ ਚੈੱਕ ਕਰਾ ਦਿੰਨੇ।
ਰੋਕ ਲਾ ਬਈ, ਇੱਥੇ ਰੋਕ ਲਾ,
ਕੱਲਾ ਕੱਲਾ ਨਿਖੜਵਾ ਪਿਆ, ਠੰਡੀ ਸੀਲ ਇੰਨੀ ਜਿਵੇਂ ਕੋਈ ਮਰਜ਼ੀ ਬਹਿ ਜੇ ਜੀ। ਲਓ ਜੀ, ਕਰੋ ਜੀ ਚੈੱਕ।
ਲੇਵਾ ਪਿੱਛੋਂ ਵਿਖਾ ਦੇ, ਲੰਮੀ ਤੋਰ ਦੇ। ਦੋਵਾਂ ਗਾਂਗਾਂ ਜਿੰਨਾ ਵਜਨ ਹੋਊਗਾ ਬਾਈ।
ਕਿੰਨਾ ਭਾਜੀ ਦੁੱਧ ਜੀ?
ਦੁੱਧ ਬਈ ਅਗਲੀ ਸੇਵਾ ਦਾ ਆਪਾਂ ਨੂੰ ਤਾਂ ਬਈ 18 ਤੋਂ 20 ਲੀਟਰ ਦੱਸਿਆ।
ਠੀਕ ਆ ਵੀਰੇ, ਬਾਕੀ ਦੁੱਧ ਸੇਵਾ ਦਾ ਜਿੰਨੀ ਤੁਸੀਂ।
ਦੁੱਧ ਤਾਂ ਹੁਣ ਐਡੀ ਗਾਂ ਦਾ ਕੋਈ 18 17 ਕਿਲੋ ਕਹਿੰਦਾ ਵੀ ਕੀ ਆ ਬਾਈ, ਤੇ ਵੀਡੀਓ ਤੇਰਾ ਪਤਾ ਨਹੀਂ ਕੀ ਚੀਜ਼ ਦੀਂਦੀ ਕੀ ਨਹੀਂ, ਪਰ ਜਿਹੜਾ ਕੋਲ ਆਊਗਾ ਜਿਹਨੇ ਜਰਸੀ ਲੈਣੀ ਹੋਈ ਲਏ ਬਿਨਾਂ ਨਹੀਂ ਮੁੜਦਾ।
ਸਹੀ ਗੱਲ ਹੈ ਜੀ, ਵਜਨ ਵਾਲੀ ਆ ਬਸ। ਠੀਕ ਆ ਵੀਰੇ, ਇਹਦੀ ਫਿਰ ਜਾਇਜ਼ ਜੀ ਕੱਚੀ ਕੱਚੀ ਡਿਮਾਂਡ
ਇਹ ਬਈ ਕੱਚੀ ਕੱਚੀ ਵੈੜ 63,000 ਦੀ ਦੇਵਾਂਗੇ
ਜਿੱਦੇ ਤਿਆਰ ਹੋ ਗਈ।
ਤੇ ਤਿਆਰ ਹੋਊ, ਤੈਨੂੰ ਪਤਾ ਕੀ ਭਾਅ ਦੀ ਆ ਵੈੜ।
ਸਹੀ ਗੱਲ ਆ ਜੀ,
ਵੈੜ ਤਾਂ 85,000 ਦੀ ਆ ਤਿਆਰ ਹੋਈ।
ਜਿੱਦੇ ਤਿਆਰ ਹੋਈ ਕੱਲੀ ਕੱਚੀ ਕੱਚੀ ਆ, ਦਿਨ ਹਜੇ 10 ਲੈ ਜੂਗੀ ਜੀ।
ਜੀ ਤੋਂ ਆਪਾਂ ਲਈ ਆ ਬਈ ਮੁੱਲ 85,000 ਕਰਦੇ ਸੀ, ਤੀਜੇ ਗੇੜੇ ਜਾ ਕੇ ਗਾਂ ਲਈ ਆ ਇਹ।
ਠੀਕ ਆ ਵੀਰੇ, ਠੀਕ ਹੈ ਜੀ।
ਹਾਂ
63,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ, ਨੰਬਰ ਸਕਰੀਨ ਤੇ ਚੱਲੂਗਾ।
ਹਾਂ,
ਅੱਗੇ ਵੀਰੇ 3 ਨੰਬਰ ਆ, ਜਰਸੀਆਂ ਲਈ ਫਿਰਦਾ ਸਾਰੀਆਂ ਹੈ।
ਅੱਗੇ ਵੀ 3 ਨੰਬਰ ਜਰਸੀ ਵੱਛੀ ਹੈ। ਹਾਂਜੀ,
ਸੂਆ ਕਿੰਨਾ ਜੀ?
ਸੂਆ ਜੀ, ਇਹ ਪਹਿਲਾ ਸੂਆ ਜੀ, ਦੰਦੋ ਦੋਂਦੀ ਆਈ ਸ਼ਾਇਦ, ਦੋਂਦੀ ਦੱਸਿਆ ਸੀ, ਦੋਂਦੀ ਆ।
ਦੰਦੋ। ਲਓ ਜੀ, ਚੱਕ ਓਕੇ ਵੀਰੇ, ਡਨ। ਲੈ ਚੱਲੀ, ਬੱਚਾ ਹੀ ਆ ਹਜੇ।
ਹਾਂਜੀ,
ਚਮਕ ਦਮਕ ਵੀ ਚੰਗੀ ਆ, ਹਾਈਟ ਆ, ਨਾਲ ਗਾਂ ਖੜੀ ਆ ਤੇ ਇਹ ਤੋਂ ਪੂਰਾ।
ਇਹਦਾ ਬਈ ਇਹਦਾ ਬਈ ਦੰਦਾਂ ਤੋਂ ਵੇਖ ਕੇ ਪਤਾ ਲੱਗਦਾ ਦੋਂਦੀ ਆ।
ਹਾਂ
ਜੇ ਕੋਈ ਥਣ ਦਾ ਅੰਦਾਜ਼ਾ ਲਾਊਗਾ, ਇੰਨਾ ਸੋਹਣਾ ਆਪਾਂ ਕਿਤੇ ਗਾਂ ਦਾ ਥਣ ਨਹੀਂ ਵੇਖਿਆ ਪਹਿਲਣ ਦਾ।
ਹਾਂ, ਸਹੀ ਗੱਲ ਆ। ਥਣਾਂ ਨੂੰ ਵੇਖ ਕੇ ਅਗਲਾ ਕਹਿੰਦਾ ਹੋ ਸਕਦਾ ਦੂਜੀ ਹੋਵੇ, ਪਰ ਹੈ ਪਹਿਲਣ ਹੀ ਆ, ਕਿਉਂਕਿ ਮੂੰਹ ਤੋਂ ਦੋ ਦੰਦ, ਬੱਚਾ ਹੀ ਆ ਜੀ ਹਜੇ, ਉਹ ਵੀ ਹਜੇ ਪ੍ਰੋਪਰ ਨਹੀਂ ਹੋਏਗੇ।
ਕੱਦ ਪੂਰਾ ਵੱਡਾ।
ਸਹੀ ਗੱਲ ਆ ਜੀ। ਉਹ ਗਾਂ ਇਹਦੇ ਬਰੋਬਰ ਖੜੀ ਸੀ, ਤੁਹਾਨੂੰ ਪਤਾ ਜਿਹੜੀ ਇੱਕ ਨੰਬਰ ਤੇ ਆਪਾਂ ਦਿਖਾਈ ਸੀ ਉਹ ਤੋਂ ਪੂਰਾ ਉੱਚੀ ਆ ਜੀ। ਲਓ ਜੀ ਚੈੱਕ ਕਰੋ, ਥਣ ਬਾਹਲਾ ਟੌਪ ਦਾ, ਵਾਕਈ ਥਣਾਂ ਲਈ ਸਿਫਤ ਆ ਜੀ ਇਹਦੀ। ਕਿੰਨੇ ਦਿਨ ਲੈ ਜੂ?
ਦਿਨ ਬਈ ਯਾਰ 12 ਪਏ ਆ, ਆਪਾਂ ਨੇ ਸੱਚ ਦੱਸ ਕੇ ਦੇਣੀ ਆ ਬਈ। ਇਹ ਗਾਂ ਆਪਣੇ ਘਰੇ ਆ ਕੇ ਵਿਚਾਰੀ ਨੇ ਜੀ ਨਹੀਂ ਲਾਇਆ, ਪਰਸੋਂ ਦੀ ਆਈ ਆ, ਫੇਰ ਦਾ ਲੇਵਾ ਇਦੋਂ ਦੂਣਾ ਸੀ।
ਅੱਛਾ, ਪੱਠੇ ਪੁੱਠੇ ਨਹੀਂ ਖਾਦੇ ਚੰਗੇ।
ਹਾਂ, ਇਹਨਾਂ ਪੱਠੇ ਦਾ ਬਥੇਰੇ ਖਾਂਦੀ, ਰੰਭੀ ਗਈ ਵਿਚਾਰੀ।
ਅੱਛਾ,
ਹਾਂ, ਹੁਣ ਰੰਭਣੋਂ ਹਟ ਗਈ ਨਾਲ ਗਾਂ ਗਾਂ ਕਰਕੇ।
ਉਹਦੇ ਨਾਲ ਚੱਕ ਗਈ ਹੋਣੀ ਲੇਵਾ।
ਹਾਂ, ਲੇਵਾ ਜਿਹੜਾ ਸੀਗਾ ਮਾੜਾ ਜਿਹਾ ਚੱਕਿਆ ਵਾ।
ਠੀਕ ਆ,
ਪੱਠੇ ਪੁੱਠੇ ਬਥੇਰੇ ਖਾਂਦੀ, ਪੱਠਿਆਂ ਦਾ ਕੋਈ ਡਿੱਕਾ ਨਹੀਂ, ਉਹ ਰੰਭਦੀ ਸੀ।
ਠੀਕ ਆ, ਰੰਭਦੀ ਸੀਗੀ, ਉਹ ਉੱਪਰ ਆ ਜਾ ਕਰੀ ਗਈ।
ਹਾਂ ਵੱਛੀ, ਹਾਂ ਵੱਛੀ ਪਾਲੀ ਵੀ ਸੀ ਉਹਨਾਂ ਦੇ ਘਰ ਦੀ।
ਠੀਕ ਹੈ ਵੀਰੇ, ਇਹਦੀ ਫਿਰ ਜਾਇਜ਼ ਜੀ ਡਿਮਾਂਡ?
ਇਹ ਵੱਛੀ 55,000 ਦੀ ਦੇ ਦਾਂਗੇ ਬਾਈ।
ਹੋ ਜੂ ਲੈ ਜੋੜਾ ਲੈ ਜੇ ਕੋਈ।
ਹਾਂ, ਮਾਨ ਤਾਨ ਮਾਨ ਤਾਨ ਬਈ। ਕੱਦ ਵਿਖਾ ਦੇ ਬਾਈ, ਮੇਰਾ ਕੱਦ ਕਿੱਡਾ ਤੇ ਪਲੂਣ ਵੱਛੀ ਦਾ ਕੱਦ ਕਿੱਡਾ ਲੈ।
ਸਹੀ ਗੱਲ, ਹਜੇ ਤਾਂ ਪਰ ਹੈ ਵੀ ਬੱਚਾ ਹੀ ਆ ਇਹ, ਜਿੱਦੇ ਜਮਾ ਤਿਆਰ ਹੋ ਗਈ ਉਹਦੇ ਤਾਂ ਕੋਠੇ ਜਿੱਡੀ ਬਣਨਾ।
ਇੱਥੇ ਆਉਂਦੀ ਆ ਬਾਈ, ਆ ਕੱਛ ਚ ਆਉਂਦੀ ਆ ਵੈੜ, ਹੁਣ ਵੀ ਵਿਖਾ ਦੇ।
ਸਹੀ ਗੱਲ ਹੈ ਜੀ, ਕਰ ਲਓ ਚੈੱਕ। ਤੇ ਅੱਗੇ ਵੀਰੇ 4 ਨੰਬਰ ਨਗ, ਇਹ ਵੀ ਜਰਸੀ ਲਈ ਫਿਰਦਾ ਜੀ, ਸਾਰੀਆਂ ਜਰਸੀਆਂ ਇਕੱਠੀਆਂ ਕਰੀ ਫਿਰਦਾ।
ਤੋਰ ਬਾਈ।
ਸੂਆ ਕਿੰਨਵਾਂ ਜੀ?
ਸੂਆ ਬਾਈ ਇਹ ਤੀਜਾ ਸੂੰਦੀ ਆ।
ਸਮਾਂ?
ਸਮਾਂ ਬਾਈ 10 ਦਿਨ ਪਏ, ਆਪਣੇ ਨਾਲ ਪਿੰਡ ਆ ਮੰਡੀਰ, ਚੜਿੱਕ ਦੇ ਨਾਲ ਆ ਮੰਡੀਰਾਂ, ਕੋਈ ਕਿਤੋਂ ਮਰਜ਼ੀ ਕੋਈ ਪਤਾ ਕਰ ਸਕਦਾ।
ਠੀਕ ਹੈ ਜੀ, ਮੜੀਰਾ ਹੈਗਾ ਜੀ। ਹਾਂਜੀ,
ਦੂਜੇ ਸੂਏ ਦਾ 22 ਲੀਟਰ ਦਾ ਰਿਕਾਰਡ ਆ, 10 ਦਿਨਾਂ ਦੀ ਕੱਚੀ ਆ ਗਾਂ।
ਇਹਦਾ ਠੀਕ ਆ, ਦਿਨ ਬਹੁਤ ਪਏ ਆ ਹਜੇ ਤਾਂ।
ਹਾਂ, ਦਿਨ ਬਹੁਤ ਪਿਆ ਵਾ। ਥਣ ਲੇਵਾ ਵਿਖਾ ਵੀ ਹੈ ਕੀ ਚੀਜ਼ਾਂ, ਵਜਨ ਵਿਖਾ ਦੇ, ਥਣ ਲੇਵਾ ਵਿਖਾ ਦੇ।
ਠੀਕ ਆ, ਸਹੀ ਗੱਲ ਹੈ ਜੀ। ਵਜਨ ਸੂਆ ਤੀਜਾ ਜੀ, ਬਾਕੀ ਤਿਆਰੀ ਚੈੱਕ ਕਰ ਸਕਦੇ ਹੋ। ਸੋਹਣਾ ਮੋਟਾ ਥਣ ਆ, ਕੱਲਾ ਕੱਲਾ ਨਿਖੜਵਾ, 22 ਕਿਲੋ ਦਾ ਰਿਕਾਰਡ ਆ ਦੂਜੇ ਸੂਏ ਦਾ।
ਰੋਕ ਲਾ ਬਾਈ, ਲੰਮੀ ਤੋਰ ਦੇ, ਲੰਮੀ ਤੋਰ ਦੇ। ਡਰੈਸ ਵੀ ਦੇ ਦਾਂਗੇ ਜਿੱਤੋਂ ਗਾਂ ਲਈ ਆ।
ਠੀਕ ਆ, ਹੁਣ ਤੀਜਾ ਸੂੰਦੀ ਆ ਜੀ, ਸਮਾਂ 10 ਦਿਨ ਲੈ ਜੂਗੀ ਤੇ ਤਿਆਰੀ ਹੁਣ ਵੀ ਚੰਗੀ ਕਰੀ ਫਿਰਦੀ ਆ।
ਥਣ ਲੇਵਾ ਵਿਖਾ ਦੇ,
ਬਾਕੀ 10 ਦਿਨਾਂ ਤੱਕ ਤਾਂ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰ ਲੈਣਾ ਜੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ।
ਰੋਕ ਮੈਂ ਪਿੱਛੋਂ ਲੇਵਾ ਵਿਖਾ ਬਾਈ,
ਲਓ ਜੀ, ਕਰ ਲਓ ਚੈੱਕ।
ਆ ਜਾ ਇੱਧਰ।
ਢਿੱਲ ਢੁੱਲ ਬਹੁਤ ਪਈ ਹੈ ਹਜੇ ਹਵਾਨੇ 'ਚ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਵੀਰੇ, ਲੈ ਚੱਲਿਓ ਜੀ।
ਥਣਾਂ ਦੀ ਗਾਰੰਟੀ ਚਾਰਾਂ ਦੀ।
ਠੀਕ ਹੈ ਵੀਰੇ, ਜਾਇਜ਼ ਜੀ ਡਿਮਾਂਡ ਇਹਦੀ।
ਇਹਦਾ ਮੁੱਲ ਬਈ ਯਾਰ ਜਮਾਂ ਜਾਇਜ਼ ਕਰਨਾ, ਕੋਈ ਕਸਾਈ ਬਾਜੀ ਨਾ ਪਵੇ, ਕਿਉਂ ਲੋਕਲ ਗਾਂ ਲਈ ਵੀ ਆ।
ਠੀਕ ਆ,
55,000 ਦੀ ਵੈੜ ਦੇ ਦਾਂਗੇ, ਵਿੱਚੋਂ ਮਾਣ ਤਾਣ ਹੋ ਜਾਊਗਾ।
55,000 ਤੋਂ।
ਹਾਂਜੀ, ਜਿਹਨੇ ਲੈਣੀ ਆ ਦੁੱਧ ਆਪਾਂ ਨੂੰ 22 ਲੀਟਰ ਦੀ ਅਗਲੇ ਨੇ ਗਾਰੰਟੀ ਦਿੱਤੀ ਆ, ਆਪਾਂ ਘਰ ਐਡਰੈਸ ਦੇ ਦਾਂਗੇ, ਅਗਲੇ ਤੋਂ ਗਾਂ ਪੁੱਛਿਆ ਹੁਣ, ਠੀਕ ਆ।
ਠੀਕ ਆ, ਠੀਕ ਆ,
ਆਪਾਂ ਪਰ 18 19 ਮੰਨ ਕੇ ਲਈ ਆ, ਜਿਹਨੇ ਲੈਣੀ ਉਹਨੇ ਆਪਦੀ 22 ਮੰਨ ਕੇ ਲੈਣੀ ਆ ਤਾਂ ਅਗਲੇ ਤੋਂ ਗਾਰੰਟੀ ਦਵਾ ਦਾਂਗੇ, ਠੀਕ ਆ।
ਠੀਕ ਆ, ਠੀਕ ਆ,
ਆਪਾਂ 17 18 19 ਕਿਲੋ ਮੰਨ ਕੇ ਲਈ ਆ।
ਠੀਕ ਆ। ਅਗਲਾ ਜਿੰਨੇ ਮਰਜ਼ੀ ਸਮਝ ਨਾ ਲੈ ਲਿਆ ਆਪਦੀ ਨਾ।
ਹਾਂ,
ਦੋ ਬੱਚੇ ਆ, ਦੰਦੋਂ ਕਿਵੇਂ ਆ ਇਹ?
ਇੱਕ ਬੱਚਾ ਦਾ ਬਾਹਲਾ ਚੰਗਾ
ਨਹੀਂ, ਬੱਚੇ ਦੋਨੇ ਚੰਗੇ ਆ, ਇੱਕ ਜ਼ਿਆਦਾ ਚੰਗਾ, ਇੱਕ ਝੋਲੀ ਬੜੀ ਟੌਪ ਦੀ ਹੈ ਜੀ।
ਆਹ ਵਿਖਾ ਦੇ,
ਲਓ ਕਰੋ ਚੈੱਕ, ਟੌਪ ਦਾ ਤੁਹਾਨੂੰ ਬਸ ਵੀਰੇ।
ਗੱਬਣਾ ਵਰਗੀ ਝੋਲੀ ਆ, ਦੰਦੋਂ ਰੀਜਨਲ ਕੱਚੀਆਂ ਖੀਰੀਆਂ, ਗਾਰੰਟੀ ਜਮਾ।
ਦੰਦੋਂ ਕਿਵੇਂ? ਗਾਰੰਟੀ ਆ। ਫੋਟ ਛਾਂਗ ਬੈਠੀ ਦੇ ਤਾਂ ਹੈ ਨੀ, ਉਹ ਵੀ ਠਾ ਦੇ, ਖੜ ਜਾ ਪਹਿਲਾਂ ਫੋਟ ਛਾਂਗ ਦਿਖਾ ਦੇ ਕੇ ਆਪਾਂ ਇਹਨੂੰ ਠਾ ਦਿਓ ਜੀ।
ਫੋੜ ਛਾਂਗ ਦੀ ਗਰਾਨਾ ਉਹ ਵੀ ਠਾ ਕੇ ਵਿਖਾ ਦੇ, ਉਹਦੀ ਵੀ ਗਾਰੰਟੀ ਆ।
ਆਓ ਝੋਲੀ ਕਰੋ ਚੈੱਕ, ਸੋਹਣੀ ਆ ਇਹਦੀ ਵੀ ਝੋਲੀ ਸੋਹਣੀ, ਪਰ ਉਹਦੀ ਬਾਹਲੀ ਸੋਹਣੀ ਆ।
ਹਾਂ, ਇਹ ਵੱਛੀ ਦੀ ਆਈ ਹੋਈ ਵੀ ਆ।
ਠੀਕ ਆ।
ਹਾਂ, 17ਵਾਂ ਦਿਨ ਅੱਜ।
ਅੱਛਾ, ਕਿੰਨਾ ਸਮਾਂ ਹੋ ਗਿਆ?
ਹਾਂ, ਨਾ ਆਪਾਂ ਬਈ ਹੋਈ ਆ ਆਈ ਲਈ ਆ, ਡਾਕਟਰ ਦਾ ਨਾਂ ਦੱਸ ਦਾਂਗੇ, ਜਿਹਨੇ ਕੀਤੀ ਉਹਦਾ ਨੰਬਰ ਦੇ ਦਾਂਗੇ, ਗੋਰਾ ਨਾਂ ਡਾਕਟਰ ਦਾ, ਠੀਕ ਆ।
17ਵਾਂ ਆਪਾਂ ਕਰਾਈ ਹੈ ਕਿ ਮਗਰੋਂ ਦੱਸਿਆ? ਅੱਛਾ, ਠੀਕ ਆ, ਠੀਕ ਆ,
ਤੇ ਆਪਾਂ ਨਾਂ ਦੱਸ ਦਾਂਗੇ, ਜਿਹਨੇ ਕੀਤੀ ਉਹਦਾ ਨੰਬਰ ਤੇ ਫੋਨ ਤੇ ਗੱਲ ਕਰ ਲਈ।
ਠੀਕ ਆ। ਫੋਨ ਤੇ ਗੱਲ, ਚਲੋ ਚਾਹੇ ਖਾਲੀ ਮੰਨ ਕੇ ਲੈ ਲਿਆ ਆਪਾਂ।
ਖਾਲੀ ਕਰਕੇ ਬਈ ਦੇਣੀ ਆ, ਪਰ ਉਹ ਗੱਲ ਕੀਤੀ ਆ, ਕਈ ਵਾਰ ਅਗਲਾ ਜਾ ਕੇ ਗੋਲੀਆਂ ਗਾਲੀਆਂ ਦੇਣ ਲੱਗ ਜਾਂਦਾ,
ਹਾਂ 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 ਹਾਂ, ਫਿਰ ਬਚਤ ਰੱਖ ਲੈਂਦਾ ਗਾ।
ਵੀ ਹੀਟ 'ਚ ਨਹੀਂ ਆਉਂਦੀ, ਹੀਟ 'ਚ ਨਹੀਂ ਆਉਂਦੀ, ਇਹਦਾ ਅਗਲੇ ਦਾ ਫਾਇਦਾ ਹੋ ਜਾਂਦਾ।
ਚਲੋ ਮੀਨ ਸਹੀ ਗੱਲ ਆ ਜੀ।
ਚੱਲ ਇਹਦਾ ਬੋਲ ਪਈ ਤਾਂ ਬੋਲ ਪਈ, ਤੇ ਨਾ ਬੋਲੀ ਤਾਂ ਅਗਲਾ ਹੱਥ ਪਵਾ ਕੇ ਚੈੱਕ ਕਰਾ ਲਊਗਾ ਮਹੀਨੇ ਬਾਅਦ, ਠੀਕ ਆ ਨਾ।
ਹਾਂ, ਸਹੀ ਗੱਲ ਆ ਜੀ। ਤੋੜ ਕੇ ਦਿਖਾ ਦੀ ਵੀਰੇ।
ਵਿਖਾ ਦੇ ਬੱਚੀ ਤੋਰ ਕੇ।
ਚੰਗੀ ਵੱਛੀ ਆ ਜੀ, ਦੰਦੋਂ ਬਾਈ ਦੱਸਦਾ ਕਿ ਖੀਰੀ ਆ।
ਰੀਜਨਲ ਖੀਰੀ ਆ ਵੀਰ, ਰੀਜਨਲ ਖੀਰੀ ਜਮਾ।
ਠੀਕ ਆ ਵੀਰੇ। 17 ਦਿਨ ਹੋ ਗਏ AI ਹੋਈ ਨੂੰ, ਉਹ ਤੁਸੀਂ ਬਚਤ ਰੱਖ ਲਿਓ ਬਈ ਮਹੀਨੇ ਕੁ ਦੇ ਲਗਭਗ। ਜੇ ਤਾਂ ਗੱਭਣ ਰਹਿ ਗਈ ਫਿਰ ਤਾਂ ਤੁਹਾਨੂੰ ਵੀ ਪਤਾ ਵੀਰੇ ਪੌਂ ਬਾਰਾਂ ਹੀ ਆ।
ਪਰ ਵੱਛੀ ਨਿੱਗਰ ਵਜਨ
ਤੇ ਚੰਗੀ ਆ, ਬਾਕੀ ਬੋਦੀ ਵਾਲੀ ਵੱਛੀ ਆ।
ਹਾਂ।
ਇਹ ਫਿਰ ਡਿਮਾਂਡ ਕੱਲੀ ਕੱਲੀ ਦੀ ਕਰਨੀ ਕਿ ਜੋੜੇ ਦੀ ਕਰਨੀ?
ਡਿਮਾਂਡ ਬਾਈ ਜੋੜੇ ਦੀ ਵੀ ਕਰਾਂਗੇ, ਕੱਲੀ ਕੱਲੀ ਦੀ ਕਰਾਂਗੇ।
ਠੀਕ ਆ।
ਠੀਕ ਆ ਨਾ, ਦੋਵਾਂ ਦੀ ਕਰਾਂਗੇ।
ਇਹਦੀ ਕੱਲੀ ਦੀ ਡਿਮਾਂਡ?
ਇਹਦਾ ਕੱਲੇ ਦਾ ਬੱਚੀ ਦਾ ਮੁੱਲ ਹੈਗਾ 22,000 ਰੁਪਈਆ ਬਾਈ।
ਠੀਕ ਆ।
ਹਾਂ।
ਤੇ 2 ਨੰਬਰ ਦਾ?
2 ਨੰਬਰ 'ਚ ਕੋਈ ਜੋੜਾ ਲਊਗਾ, ਜੋੜੇ ਦਾ ਮੁੱਲ ਹੈਗਾ 35,000 ਰੁਪਈਆ।
ਤੇ ਕੱਲੀ ਦਾ ਉਹਦਾ ਪਰਲੀ ਦਾ?
ਕੱਲੀ ਦਾ ਉਹਦਾ 15,000। ਇਹਦੇ ਜਿੱਡੀ ਆ, ਇਹਦੇ ਨਾਲੋਂ ਵੱਛੀ ਸੋਹਣੀ ਬਾਹਲੀ ਆ ਉਹ।
ਠੀਕ। ਠੀਕ ਆ, ਉਮਰ ਥੋੜੀ ਜਿਹੀ ਘੱਟ ਲੱਗਦੀ ਆ ਉਹਦੀ।
ਹਾਂ, ਉਹਦੀ ਉਮਰ ਥੋੜੀ ਘੱਟ ਆ ਵੱਛੀ ਉਹਦੇ ਨਾਲੋਂ ਸੁਨੱਖੀ ਬਾਹਲੀ ਆ।
ਉਹਦੀ ਉਮਰ ਘੱਟ ਆ, ਵੱਛੀ ਸੁਨੱਖੀ ਆ, ਉਮਰ ਚ ਘੱਟ ਆ, ਮਹੀਨਾ 2 ਮਹੀਨਿਆਂ ਦਾ ਫਰਕ ਹੋਊਗਾ। ਬਾਕੀ ਕੁਆਲਿਟੀ ਇਹਦੀ ਵੀ ਤੁਸੀਂ ਚੈੱਕ ਕਰ ਲਓ। ਜੋੜਾ ਲੈ ਜੂ 35,000 ਦਾ, ਜੇ ਕੱਲੀ ਲੈਣੀ ਆ ਇੱਕ ਨੰਬਰ 22 ਦੀ ਆ ਤੇ 2 ਨੰਬਰ ਹੈਗੀ ਆ 15 ਦੀ। ਬਾਕੀ ਚੰਗੀ ਆ ਵੀਰੇ ਵੱਛੀਆਂ ਦੋਨੇ, ਜਿਹਨੂੰ ਕੋਈ ਨਗ ਪਸੰਦ ਆਊਗਾ।
ਜੇ ਕੋਈ ਜੋੜਾ ਲਊਗਾ ਯਾਰ ਬਰਾੜਾ,
ਹਾਂ ਹਾਂਜੀ,
ਕੋਈ ਘਾਟ ਵਾਧ ਨਾ ਕਰੇ ਬਾਹਲੀ, 30,000 ਦਾ ਜੋੜਾ ਦੇ ਦਾਂਗੇ।
ਹਾਂ, 30,000 ਦਾ ਆਫਰ ਹੀ ਆ।
ਹਾਂ, ਬਾ ਆਫਰ ਹੀ ਆ ਬਸ। ਇਹ ਦੂਜੇ ਚੋਂ ਅਗਲਾ ਕਹੂਗਾ 2000 ਹੋਰ ਛਡਾ ਲੈਂਦੇ ਆ, 1500 ਛਡਾ, ਉਹ ਕੰਮ ਨਹੀਂ ਹੋਣਾ।
ਠੀਕ ਹੈ। ਹਾਂ
ਠੀਕ ਆ, ਜੇ ਜੋੜਾ ਲਊ ਕੋਈ 30,000 ਦਾ ਵੱਛੀਆਂ ਦੇ ਦਾਂਗੇ ਦੋਵੇਂ।
ਠੀਕ ਆ, ਠੀਕ ਆ ਵੀਰੇ, ਲੈ ਚੱਲੀ ਵੀਰੇ।
ਪਰ ਉਹ ਵੱਛੀ ਕੱਲੇ ਕੋਈ ਬਾਈ 25,000 ਦੀ ਆ, ਭਲਾ ਵੇਚਣ ਵਾਲਾ ਵਪਾਰੀ ਕੋਲ ਹੋਵੇ, ਕਿਸੇ ਕੋਲ, ਵੱਛੀ ਕੱਲੇ ਕੋਈ ਬਾਹਲੀ ਚੰਗੀ ਆ ਉਹ।
ਜੇ ਗੱਭਣ ਰਹਿ ਗਈ ਤਾਂ ਬਾਲੇ ਰੁਪਈਆਂ ਦੀ ਆ।
ਗੱਬਣ ਰਹੀ ਲੱਗੋ ਵੱਛੀ ਦਾ ਮੁੱਲ ਹੀ ਨਹੀਂ ਬਾਈ ਫਿਰ ਤਾਂ ਯਾਰ। ਵੱਛੀ ਦਾ ਮਾੜਾ ਚੀਜ਼ ਵਿਖਾ ਵੀ ਹੈ ਕੀ ਆ ਕੋਲ ਜਾ ਕੇ, ਜਿਹੜੀ ਚੀਜ਼ ਵਿਖਾਉਣ ਵਾਲੀ ਵੱਛੀ ਦੀ ਉਹਦੀ।
ਸਹੀ ਗੱਲ ਆ ਜੀ, ਸਹੀ ਗੱਲ ਹੈ, ਚੰਗੀ ਆ। ਬਾਕੀ ਜਿਹਨੂੰ ਕੋਈ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।